और रास्ते में हमको उनको खाने के लिए बात किया, तो वो पहले वो ना बोल रहे थे, लेकिन हमने बोल दिया, भैया हिचकिचाहट मत करो, आपकी सेवा करने का हमें एक मौका दे दो।
ਮੈਸ ਆ ਗਈ ਜਿਹੜੀ ਰਸੋਈ ਆ, ਆਪਾਂ ਨੂੰ ਉੱਥੇ ਬਿਠਾਤਾ ਲਿਆ ਕੇ। ਅੱਜ ਦਾ ਖਾਣਾ ਦਾਣਾ ਭਾਈ ਆਪਣਾ ਆਹ ਹੈਗਾ, ਤੇ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਖਾਣਾ ਦਾਣਾ ਰੱਬ ਨੇ ਆਪਣੇ ਹਿੱਸੇ ਲਿਖਿਆ ਹੋਇਆ ਹੈਗਾ। ਬਾਅਦ 'ਚ ਹੀ ਕਰਦੇ ਹਾਂ ਹੁਣ ਬਾਈਆਂ ਨਾਲ ਗੱਲਾਂ ਬਾਤਾਂ ਭਾਈ। ਤੇ ਕੇਰਾਂ 11ਵੇਂ ਮਹੀਨੇ ਦੀ 26 ਤਰੀਕ ਜੀ ਅੱਜ, ਦਿਨ ਹੈਗਾ ਭਾਈ ਬੁੱਧਵਾਰ, ਤੇ ਸਮਾਂ 8:30 ਹੋ ਗਿਆ। ਰਾਤ ਆਪਾਂ ਆਹੀ ਢਾਬੇ ਤੇ ਜੀ ਰੋਟੀ ਖਾਧੀ ਸੀਗੀ, ਤੇ ਸਵੇਰੇ ਭਾਈ ਇਧਰਲੇ ਪਾਸੇ ਆਹ ਡੱਗੀ ਬਣੀ ਹੋਈ ਆ, ਖੇਲ ਬਣੀ ਹੋਈ ਆ, ਤੇ ਇੱਥੇ ਨਹਾ ਧੋ ਲਏ। ਨਹਾਉਣ ਤੋਂ ਬਾਅਦ ਹੁਣ ਦੋ ਦੋ ਕੱਪ ਚਾਹ ਦੇ ਕਰਾਏ ਆ। ਇਹ ਆਪਾਂ ਹੈਗੇ ਆ ਜੀ ਆਪਣਾ ਸੋਲਾਪੁਰ ਤੋਂ ਨਾ 15-18 ਕਿਲੋਮੀਟਰ ਅੱਗੇ ਬੈਠੇ ਹੋਏ ਆਂਗੇ। ਪਰਲੇ ਪਾਸੇ ਹੀ ਪੈਟਰੋਲ ਪੰਪ ਆ, ਉਧਰ ਆਪਾਂ ਰਾਤ ਕੱਟੀ ਹੈਗੀ, ਤੇ ਨਹਾ ਧੋ ਕੇ ਇੱਧਰ ਆ ਕੇ ਫੇਰ ਬਹਿ ਗਏ ਚਾਹ ਪੀ ਕੇ, ਤੇ ਫਿਰ ਆਪਾਂ ਤੁਰਦੇ ਆਂ। ਤੇ ਸਵੇਰ ਦੀ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਿੱਠਾ ਹੀ ਬਹੁਤ ਪਾਇਆ ਪਿਆ ਇਹਨਾਂ ਨੇ ਤਾਂ। ਅੱਜ ਆਪਣਾ ਸਫ਼ਰ ਹੈਗਾ ਜੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਆਪਾਂ ਜਿਹੜਾ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਵੱਲ ਜਾਈ ਜਾਂਦੇ ਆ, ਲਗਭਗ 210 ਕੁ ਕਿਲੋਮੀਟਰ ਬਾਕੀ ਹੈਗਾ। ਜੇ ਅੱਜ ਨਾ ਪਹੁੰਚਿਆ ਗਿਆ ਤਾਂ ਕੱਲ੍ਹ ਨੂੰ ਤਾਂ ਪਹੁੰਚ ਹੀ ਜਾਵਾਂਗੇ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਮਾਰਿਆ ਜੀ ਅੱਜ ਦੇ ਦਿਨ ਦੇ ਪਹਿਲੇ ਪੈਡਲ ਭਾਈ, ਤੇ ਸਫ਼ਰ ਹੋ ਗਿਆ ਆਪਣਾ ਸ਼ੁਰੂ। ਕਦੇ ਕਦੇ ਤਾਂ maharashtra ਦਾ ਏਰੀਆ। ਕੀ ਕਹਿੰਦਾ ਬਾਈ? ਟਰੱਕ ਵਾਲੇ ਬਾਈ ਨੇ ਰੋਕ ਲਿਆ, ਡਰਾਈਵਰ ਬਾਈ ਨੇ। ਚਲੋ ਜੀ, ਆਪਾਂ ਗੱਲਾਂ ਬਾਤਾਂ ਆਪਣੀਆਂ ਬਾਅਦ ਦੇ ਵਿੱਚ ਕਰਦੇ ਹਾਂ, ਪਹਿਲਾਂ ਟਰੱਕ ਵਾਲੇ ਬਾਈ ਦੀ ਗੱਲ ਸੁਣ ਲਈਏ। ਕੀ ਕਹਿੰਦਾ ਬਾਈ? ਅੱਛਾ, ਲੱਡੂ।
ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਕੀ ਨਾਮ ਹੈ ਜੀ ਤੁਹਾਡਾ?
देवीलाल।
ਦੇਵੀ ਲਾਲ। ਕਹਾਂ ਸੇ ਹੋ ਜੀ?
राजस्थान।
ਰਾਜਸਥਾਨ ਤੇ।
चूरू, राजगढ़ चूरू।
ਚੂਰੂ। ਇਹ ਵੀ ਆਪਣਾ ਬੰਦਾ ਰਾਜਸਥਾਨ ਦਾ ਜੀ।
हाँ, आप जी?
ਆਪਾਂ ਬਠਿੰਡੇ ਤੋਂ ਜੀ।
बठिंडे से।
ਹਾਂਜੀ, ਬਠਿੰਡੇ ਤੋਂ।
अच्छा, गंगानगर से।
ਤੇ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਗੇੜਾ ਜੀ?
मैं जी गुजरात।
ਗੁਜਰਾਤ, ਠੀਕ ਹੈ ਭਾਈ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ।
ਬੜੇ ਚਿਰ ਬਾਅਦ ਗੱਡੀ ਵੇਖੀ ਅਸੀਂ, ਕਿਉਂਕਿ ਇਸ ਰੂਟ ਤੇ ਆ PB number ਤੇ RJ number ਗੱਡੀਆਂ ਨਹੀਂ ਵੇਖੀਆਂ
ਰਾਜਸਥਾਨ।
ਨਾ ਨਹੀਂ ਆਰਜੇ।
ਬਹੁਤ ਘੱਟ।
ਇਹ ਬਾਈ ਭਾਈ ਰਾਜਸਥਾਨ ਤੋਂ ਜੀ। ਬਾਈ ਨੇ ਟਰੱਕ ਦੀਆਂ ਜਿਹੜੀਆਂ ਬ੍ਰੇਕਾਂ ਮਾਰੀਆਂ ਆਪਾਂ ਨੂੰ ਦੇਖ ਕੇ, ਤੇ ਇਹ ਘਰ ਦੇ ਬਣੇ ਹੋਏ ਲੱਡੂ ਆਪਾਂ ਨੂੰ ਦੇ ਕੇ ਗਿਆ ਭਾਈ। ਬਹੁਤ ਧੰਨਵਾਦ ਬਾਈ ਦਾ।
ਡਰਾਈਵਰ ਵੀਰ। ਆਪਾਂ ਗੱਲ ਕਰਦੇ ਸੀਗੇ ਜੀ maharashtra ਦੀ ਭਾਈ, ਜਦੋਂ ਕਿਤੇ ਵਧੀਆ ਖੇਤ ਬੰਨੇ ਆ ਜਾਂਦੇ ਆ ਤਾਂ ਐਦਾਂ ਲੱਗਦਾ ਵੀ maharashtra ਵਰਗੀ ਭਾਈ ਕਿਤੇ ਖੇਤੀ ਨਹੀਂ ਹੁੰਦੀ ਗੀ, ਵੀ ਸਾਰੀਆਂ ਫਸਲਾਂ ਹੀ ਹੁੰਦੀਆਂ ਨੇ। ਜਦੋਂ ਕਿਤੇ ਇਦਾਂ ਦੀ ਥਾਂ ਆ ਜਾਂਦੀ ਹੈਗੀ ਤੇ ਐਂ ਲੱਗਦਾ ਜਿਵੇਂ ਰਾਜਸਥਾਨ 'ਚ ਫਿਰਦੇ ਹੁੰਦੇ ਆਪਾਂ, ਟਿੱਬੇ ਜੇ, ਹੋਰ ਹੀ ਖੁਸ਼ਕ ਜਿਹਾ ਏਰੀਆ, ਖੁਸ਼ਕ ਜਿਹਾ। ਇਹ ਵਿੱਚ ਵਿੱਚ ਰਾਜਸਥਾਨ ਦਾ ਵੀ ਭੁਲੇਖਾ ਪਾਉਂਦਾ ਗਾ। ਤੇ ਜ਼ਮੀਨਾਂ ਜਮੂਨਾਂ ਇੱਧਰ ਬੜੀਆਂ ਖੁੱਲ੍ਹੀਆਂ ਹੀ ਆ ਬਾਈ। 52 ਨੰਬਰ ਇਹ ਸੜਕ ਆ ਜੀ, ਨੈਸ਼ਨਲ ਹਾਈਵੇ 52 ਨੰਬਰ। ਸਮਾਂ 11 ਵੱਜ ਚੁੱਕੇ ਆ ਜੀ ਤੇ ਹੁਣ ਤੱਕ ਆਪਾਂ ਜਿਹੜਾ ਸਫ਼ਰ 30 ਕੁ ਕਿਲੋਮੀਟਰ ਦਾ ਕਰ ਚੁੱਕੇ ਹਾਂ। 30 ਤੋਂ 35 ਕਿਲੋਮੀਟਰ ਦਾ ਸਫ਼ਰ ਆਪਾਂ ਕਰ ਲਿਆ ਭਾਈ। ਥੋੜ੍ਹੀਆਂ ਬਹੁਤੀਆਂ ਚੜ੍ਹਾਈਆਂ ਵੀ ਆਉਂਦੀਆਂ ਨੇ ਤੇ ਕਦੇ ਰਸਤਾ ਪੱਧਰ ਵੀ ਆ ਜਾਂਦਾ, ਕਦੇ ਰਾਹ ਪੱਧਰ ਵੀ ਆ ਜਾਂਦਾ ਗਾ। ਚੜ੍ਹਾਈਆਂ ਇੱਦਾਂ ਆ ਜਾਂਦੀਆਂ ਜੀ ਜਿੱਦਾਂ ਆਹ ਆਸੇ-ਪਾਸੇ ਪਹਾੜ ਆਉਂਦੇ ਆ ਨਾ, ਛੋਟੇ-ਮੋਟੇ ਟਿੱਬੇ ਜਿਹੇ ਆਉਂਦੇ ਹੈਗੇ, ਤੇ ਇਹਦਾ ਕਰਕੇ ਫਿਰ ਚੜ੍ਹਾਈਆਂ ਵੀ ਪੈ ਜਾਂਦੀਆਂ। ਹਰਪਾਲ, ਕਿਹੜਾ ਗੇਅਰ ਹੈਗਾ? ਪੰਜਵਾਂ। ਪਹਿਲਾ ਤੇ ਪੰਜਵਾਂ? ਪਹਿਲਾ ਪੰਜਵਾਂ। ਉਹ ਗਾਹਾਂ ਚੜ੍ਹਾਈ ਹੋਰ ਜ਼ਿਆਦਾ ਹੈਗੀ ਥੋੜ੍ਹੀ ਜੀ। ਹਾਂ, ਉੱਥੇ ਪਹਿਲਾ ਤੇ ਪਹਿਲਾ, ਅੱਗਿਓਂ ਗਰਾਰੀ ਵੀ ਪਹਿਲੀ ਤੇ ਮਗਰੋਂ ਗਰਾਰੀ ਵੀ ਪਹਿਲੀ। ਸਾਹਮਣੇ ਨਾ ਜੀ ਇੱਕ ਪਿੰਡ ਹੈਗਾ, ਪਿੰਡ ਦਾ ਨਾਮ ਹੈਗਾ ਤੁਲਜਾਪੁਰ, ਜਿਹੜਾ ਕਿ ਆਹ ਛੋਟੇ ਪਹਾੜ ਦੇ ਉੱਤੇ ਵਸਿਆ ਹੋਇਆ ਗਾ। ਉਹ ਸਾਹਮਣੇ ਭਾਈ ਪਹਾੜ ਆ ਜਿਹੜਾ, ਉਹਦੇ ਉੱਤੇ ਘਰ ਆ ਗਏ। ਆਪਾਂ ਜਾਣਾ ਤਾਂ ਪਿਛਲੇ ਪਾਸੇ ਨੂੰ ਸੀਗਾ ਜੀ, ਪਰ ਆਪਾਂ ਥੋੜ੍ਹਾ ਜਿਹਾ ਨਾ ਮੁੜ ਕੇ ਆਏ ਹੈਗੇ, ਕਿਉਂਕਿ ਇੱਧਰਲੇ ਪਾਸੇ ਨਾ ਖਾਸਾ ਨਾ ਪਾਣੀ ਖਾਸਾ ਖੜ੍ਹਾ ਗਾ। ਪਤਾ ਨਹੀਂ ਤਾਂ ਕਿੱਦਾਂ ਕੋਈ ਪਾਣੀ ਇਹ ਜਮ੍ਹਾਂ ਕੀਤਾ ਹੋਇਆ ਜਾਂ ਕਿੱਦਾਂ ਮੀਂਹਾਂ ਦਾ ਪਾਣੀ ਆ, ਕੀ ਗੱਲਬਾਤ ਹੈ ਕੀ ਨਹੀਂ, ਇਹ ਆਪਾਂ ਨੂੰ ਹਜੇ ਪਤਾ ਨਹੀਂ। ਤੇ ਆਪਾਂ ਇਹ ਪਤਾ ਕਰਨ ਲਈ ਇੱਧਰ ਬਾਈ ਫਿਰਦੇ ਹੈਗੇ, ਉਹਨਾਂ ਤੋਂ ਪਤਾ ਕਰਦੇ ਹਾਂ ਵੀ maharashtra ਦੇ ਵਿੱਚ ਆਪਾਂ ਪਤਾ ਤਾਂ ਕਰੀਏ ਜੀ ਇਹ ਇੰਨਾ ਪਾਣੀ ਹੈ ਕਾਹਦਾ, ਕਾਹਦੇ ਲਈ ਜਮ੍ਹਾਂ ਕੀਤਾ ਹੋਇਆ ਇਹ ਪਾਣੀ। ਇੱਥੇ ਖੜਾਉਂਦੇ ਹਾਂ ਆਪਾਂ ਸਾਈਕਲ ਤੇ ਪੁੱਛ ਕੇ ਨਾ ਫਿਰ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰ ਦਿਆਂਗੇ ਵੀ ਇਹ ਕਿਹੜੇ ਲੋਟ ਦਾ ਡੱਗ ਹੈਗਾ। ਵਿੱਚੇ ਲੋਕ ਕੱਪੜੇ ਵੀ ਧੋਈ ਜਾਂਦੇ ਹੈਗੇ, ਕਿਉਂਕਿ ਪਿੱਛੇ ਆਪਾਂ ਕਿੰਨੇ ਦਿਨ ਹੋ ਗਏ maharashtra ਦੇ ਵਿੱਚ ਸਫ਼ਰ ਕਰਦਿਆਂ ਨੂੰ ਐਦਾਂ ਦਾ ਪਾਣੀ ਪੂਣੀ ਕਿਤੇ ਐਂ ਦੇਖਿਆ ਨਹੀਂ ਹੈਗਾ ਵੀ ਜੇ ਕਿਤੇ ਇੰਨਾ ਇਕੱਠਾ ਪਾਣੀ ਹੋਵੇ। ਇਹ ਭਾਈ ਜਿਹੜਾ ਟੋਹਾ ਹੈਗਾ ਗਾ ਬਹੁਤ ਹੀ ਵੱਡਾ ਗਾ, ਵਾਹਵਾ ਕਿੱਲਿਆਂ ਦੇ ਵਿੱਚ ਹੀ ਹੈਗਾ। ਤੇ ਇਹ ਕੋਈ ਆਪਣੇ ਆਪ ਨਹੀਂ ਬਣਿਆ ਹੈਗਾ ਵੀ ਕੁਦਰਤੀ ਨਹੀਂ ਹੈਗਾ, ਜਿੱਦਾਂ ਕੁਦਰਤੀ ਪਹਾੜ ਹੁੰਦੇ ਆ ਉੱਦਾਂ ਨਹੀਂ ਹੈਗਾ। ਕਿਆ ਨਾਮ ਹੈ ਜੀ? ਰਾਮਧਰਮ।
एक मिनट, इसमें माइक में बोलना। क्या नाम है जी इसका?
रामदारा डैम है तुलजापुर का।
ਡੈਮ, ਠੀਕ ਹੈ ਜੀ। ਭਾਈ ਇਹਨਾਂ ਨੇ ਹਿੰਦੀ ਦੇ ਵਿੱਚ ਥੋੜਾ ਜਿਹਾ ਤੇਜ਼ੀ ਦੇ ਨਾਲ ਆ ਜਿਹੜਾ ਬਾਈ ਨੇ ਬੋਲਿਆ, ਇਹ ਇਸ ਡੈਮ ਦਾ ਨਾਂ ਗਾ। ਤੇ ਇਹ ਭਾਈ ਜੇਸੀਬੀਆਂ ਦੇ ਨਾਲ, ਮਸ਼ੀਨਾਂ ਦੇ ਨਾਲ ਪੱਟਿਆ ਗਿਆ, ਬਣਾਇਆ ਹੋਇਆ ਡੱਗ ਹੈਗਾ, ਤਾਂ ਕਿ ਆਸੇ-ਪਾਸੇ ਜਿਹੜਾ ਪਹਾੜੀ ਇਲਾਕਾ ਗਾ, ਜਿਹੜਾ ਵੀ ਮੀਂਹ ਆਉਂਦਾ ਗਾ, ਜੋ ਵੀ ਆਉਂਦਾ ਗਾ ਹਨਾ ਪਾਣੀ, ਤੇ ਇੱਥੇ ਆ ਕੇ ਉਹ ਪਾਣੀ ਜਮ੍ਹਾਂ ਹੁੰਦਾ ਗਾ। ਤੇ ਇਹ ਪਾਣੀ ਭਾਈ ਇਹਨਾਂ ਦੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤਿਆ ਜਾਂਦਾ ਗਾ। ਜਿੱਦਾਂ ਸਾਰੇ ਕੱਪੜੇ ਪਏ ਆ, ਲੀੜਾ ਲੱਤਾ ਧੋਣ ਵਾਸਤੇ ਇਹ ਪਾਣੀ ਵਰਤਿਆ ਜਾਂਦਾ। ਤੇ ਫਿਰ ਭਾਈ ਇਹ ਪਾਣੀ ਨੂੰ ਫਿਲਟਰ ਵੀ ਕੀਤਾ ਜਾਂਦਾ। ਉਧਰਲੇ ਪਾਸੇ ਕਹਿੰਦੇ ਭਾਈ ਇੱਕ ਫਿਲਟਰ ਲੱਗੇ ਹੋਏ ਹੈਗੇ, ਤੇ ਫਿਲਟਰ ਕਰਕੇ ਇਹ ਪਾਣੀ ਪੀਤਾ ਵੀ ਜਾਂਦਾ ਗਾ। भैया, ज़मीन से पानी यहाँ नहीं निकलता जी?
निकलता ना, ये जमीन का भी है।
जी जी।
बहुत खड्डा है वो।
अच्छा, बहुत गहरा है। यही ज़मीन से भी निकलता है?
नहीं नहीं, बहुत लंबा है ये।
अच्छा अच्छा, ਇਹ ਕਹਿੰਦੇ ਭਾਈ ਵਾਹਵਾ ਡੂੰਘਾ ਗਾ। ਤੇ जो ज़मीन से निकलता है, पीने के लायक होता है पानी?
हाँ, ये सब पीने का पानी है।
ये सब पीने का पानी, ਠੀਕ ਹੈ ਭਈਆ, ਠੀਕ ਆ। ਕਹਿੰਦੇ ਪੀਣ ਦਾ ਪਾਣੀ ਭਾਈ ਜ਼ਮੀਨ ਚੋਂ ਵੀ ਨਿਕਲਦਾ ਗਾ, ਤੇ ਜਿਹੜਾ ਮੀਂਹਾਂ ਦਾ ਪਾਣੀ ਆ ਉਹਨੂੰ ਵੀ ਭਾਈ ਇਹ ਸਾਂਭ ਸੰਭਾਲ ਕਰਕੇ ਰੱਖਦੇ ਹੈਗੇ। ਤੁਲਜਾਪੁਰ ਖਾਸਾ ਵੱਡਾ ਡੱਗ ਆ ਪੱਟਿਆ ਹੋਇਆ ਗਾ, ਤੇ ਲੋੜ ਪੈਂਦੀ ਹੋਊਗੀ ਭਾਈ ਇੱਥੋਂ ਵੀ ਵਰਤ ਲੈਂਦੇ ਹੋਣਗੇ, ਕਿਉਂਕਿ ਪਾਣੀ ਦੀ ਨਾ ਦਿੱਕਤ ਇੱਥੇ ਆਉਂਦੀ ਹੋਊ, ਤਾਂ ਹੀ ਐਡਾ ਵੱਡਾ ਜਿਹੜਾ ਇਹ ਬਣਾਇਆ ਗਿਆ ਡੱਗ ਹਨਾ। ਨਹੀਂ ਤਾਂ ਕੀ ਲੋੜ ਸੀ, ਜੇ ਪਾਣੀ ਦੀ ਕਮੀ ਨਾ ਹੁੰਦੀ ਫੇਰ ਕਿਉਂ ਜਮ੍ਹਾਂ ਕਰਕੇ ਰੱਖਦੇ। ਤੇ ਉਧਰ ਉਹ ਭੈਣ ਬੈਠੀ ਹੈਗੀ, ਲੀੜਾ ਲੱਤਾ ਜਿਹੜਾ ਧੋਈ ਜਾਂਦੀ ਹੈਗੀ ਕਿਨਾਰੇ ਤੇ ਬੈਠੀ, ਤੇ ਜਵਾਕ ਨਹਾਉਣ ਆਇਆ ਹੈਗਾ। ਤੇ ਆਹ ਕੱਪੜੇ ਭਾਈ ਧੋ ਕੇ ਸੁੱਕਣੇ ਪਾਏ ਪਏ ਆ। ਇੱਧਰ ਭਾਈ ਸਾਹਿਬ ਹੋਣੀ ਕੱਪੜੇ ਸੁੱਕਣੇ ਪਾਈ ਜਾਂਦੇ ਆ ਨਾਲ ਦੀ ਨਾਲ। ਆ Bittu Failure ਹੈ ਜੀ, Bittu Failure. ਹਾਂਜੀ ਹਾਂਜੀ ਸਰ, ਸ਼ੁਕਰੀਆ ਜੀ। ਆ ਸਾੜੀਆਂ ਲੱਗਦੀਆਂ। ਚੱਲੀਏ ਜੀ ਹੁਣ ਆਪਾਂ ਅੱਗੇ ਨੂੰ। ਚੱਲ ਚੱਲ ਸ਼ੇਰਾ, ਚੜ੍ਹ ਕੇ ਰਾਂ ਲੈਣ ਤੇ। ਜਾਣ ਦੇ ਗੱਡੀ, ਜਾਣ ਦੇ। ਅੜ ਗਿਆ ਕੰਮ? ਨਹੀਂ ਅੜਦਾ। ਐਂ ਕੰਮ ਅੜ ਗਿਆ ਤਾਂ ਬਸ ਫਿਰ, ਐਂ ਕੰਮ ਅੜ ਗਿਆ ਤਾਂ ਬਸ ਫਿਰ। ਆ ਜਾਓ ਭਾਈ, ਆ ਜਾਓ, ਆ ਜਾਓ। ਲਓ ਭਾਈ, ਇਧਰੋਂ ਦਿਖਦਾ ਜੀ ਇਹ ਪੂਰਾ ਡੱਗ ਸੜਕ ਤੋਂ ਜਦੋਂ ਆਪਾਂ ਜਾਂਦੇ ਹੋਏ ਦੇਖਦੇ ਆਂਗੇ। ਉਹ ਖਾਸਾ ਹੀ ਪਾਣੀ ਆ ਜਮ੍ਹਾਂ ਕੀਤਾ ਹੋਇਆ। Latur ਇੱਧਰ ਸਿੱਧਾ ਜੀ, ਇੱਧਰ ਨੂੰ ਜਾਣਾ ਆਪਾਂ। ਤੇ ਕੁਛ ਖਾ ਲਈਏ ਭਾਈ, ਢਾਬਾ ਆ ਗਿਆ। ਮਾੜਾ ਮੋਟਾ ਨਾਲੇ ਚਾਹ ਪਾਣੀ ਪੀ ਲਾਂਗੇ, ਫੇਰ ਤੁਰਦੇ ਆਂਗੇ।
ਮੋਟਰਸਾਈਕਲ ਨੂੰ ਜਿਵੇਂ ਠੰਡ ਲੱਗਦੀ ਹੁੰਦੀ ਹੈਗੀ। ਬਾਹਲਾ ਭੈੜਾ ਵਲੇਟੀ ਫਿਰਦਾ ਬਾਈ ਤਾਂ। ਆਹ ਭਾਈ ਆਪਣਾ ਖਾਣ ਪੀਣ ਹੈਗਾ, ਇਹਨੂੰ ਇਹ ਬੜਾ ਪਾਓ ਕਹਿੰਦੇ ਆ, ਡਬਲ ਰੋਟੀ ਜਿਹਨੂੰ। ਤੇ ਆਹ ਪਤਾ ਨਹੀਂ ਕੀ ਆ ਜੀ, ਆਲੂ ਜਿਹਾ। ਤੇ ਨਾਲ ਆਹ ਮਿਰਚਾਂ ਜੀਆਂ ਦੇ ਤੀਆਂ ਭਾਈ। ਦੋਨੋਂ ਪਾਸੇ ਚੱਲਦੀਆਂ ਹੋਈਆਂ ਭਾਈ ਪੌਣ ਚੱਕੀਆਂ। ਤੇ ਜੇ ਇਧਰਲੇ ਪਾਸੇ ਨਿਗਾਹ ਮਾਰੀਏ ਖੇਤਾਂ ਦੇ ਵਿੱਚ, ਝੋਨੇ ਵਾਲੀ ਪਰਾਲੀ ਦੀਆਂ ਗੱਠਾਂ ਤਾਂ ਆਪਾਂ ਬੰਨ੍ਹਦੇ ਭਾਈ ਬਹੁਤ ਦੇਖੇ ਹੈਗੇ। ਤੇ ਇਧਰਲੇ ਪਾਸੇ ਨਾ ਗੰਨੇ ਦਾ ਜਿਹੜਾ ਉਤਲਾ ਹਿੱਸਾ ਰਹਿ ਜਾਂਦਾ, ਜਿਹੜਾ ਫਾਲਤੂ ਹੁੰਦਾਗਾ, ਆਪਾਂ ਉਹ ਵੀ ਪਰਾਲੀ ਜਿਹੀ ਕਹਿ ਸਕਦੇ ਹਾਂ, ਉਹਦੀਆਂ ਵੀ ਇੱਧਰ ਗੱਠਾਂ ਬੰਨ੍ਹਦੇ ਹੈਗੇ ਭਾਈ। ਤੇ ਜਿੱਦਾਂ ਆਪਾਂ ਝੋਨੇ ਦੇ ਕਰਚੇ ਵੱਢਦੇ ਹੈਗੇ, ਉੱਦਾਂ ਟਰੈਕਟਰ ਨਾਲ ਪਹਿਲਾਂ ਇੱਥੇ ਵੀ ਇੱਕ ਮਸ਼ੀਨ ਜਿਹੀ ਫੇਰਦੇ ਆ ਟਰੈਕਟਰ ਮਗਰ ਪਾ ਕੇ। ਆਪਣੇ ਤਾਂ ਰੀਪਰ ਹੁੰਦਾਗਾ, ਇਹਨਾਂ ਦੇ ਤਾਰਾਂ ਜੀਆਂ ਵਾਲਾ ਗਾ, ਹੋਰ ਹੀ ਹਿਸਾਬ ਦਾ ਜੀ। ਦੇਖਦੇ ਹਾਂ ਆਪਾਂ ਕੀ ਉਹਨਾਂ ਦੇ ਹੈਗੀ ਆ ਗੱਲਬਾਤ। ਆਹ ਦੇਖੋ ਗੱਠਾਂ ਬੰਨੀਆਂ ਪਈਆਂ ਕਿਹੜੇ ਲੋਟ। ਗੰਨੇ ਵਾਲਾ ਖੇਤ ਆ ਜੀ ਇੱਕ ਵਾਲਾ ਇਹ। ਆਹ ਬੰਨੀ ਪਈ ਆ ਭਾਈ ਗੱਠ। ਚੱਲਦੇ ਆ ਹੁੰਨੇ ਆ ਥੋੜਾ ਜਿਹਾ ਨੇੜੇ। ਇਹ ਕਿਹੜਾ ਟਰੈਕਟਰ ਹੈ? HMT 5022। ਸਫਾਈ ਪੂਰੀ ਕਰਦਾ ਤੁਰਿਆ ਜਾਂਦਾ ਜੀ, ਭੋਰਾ ਵੀ ਥੱਲੇ ਛੱਡਦਾ ਨਹੀਂਗਾ। ਇਹ ਆਹ ਲਓ ਭਾਈ, HMT 5022। ਆਹ ਇੱਕ ਲਾਈਨ ਜਿਹੀ ਚੱਕਦਾ ਤੁਰਿਆ ਆਉਂਦਾ ਗਾ। ਉਰਲੇ ਪਾਸੇ ਵਾਲੀ ਜਿਹੜੀ ਇੱਕ ਲਾਈਨ ਆ ਨਾ, ਜਾਂ ਸਿਰੇ ਵਾਲੀ, ਇਹਨੂੰ ਚੱਕਦਾ ਤੁਰਿਆ ਆਉਂਦਾ। ਗੱਠਾਂ ਵਾਲੀ ਮਸ਼ੀਨ ਆ ਭਾਈ ਇਹ। ਇਹ ਆਹ ਲਓ, ਆਹ ਪਈ ਐ ਇਕੱਠੀ ਕਰੀ। ਇਹ ਤਾਂ ਚੱਲ ਭਾਈ ਗੱਠਾਂ ਬਣਦੀਆਂ ਆਪਾਂ ਸਾਰਿਆਂ ਨੇ ਦੇਖੀਆਂ ਹੀ ਆ ਪੰਜਾਬ ਦੇ ਵਿੱਚ, ਹਨਾ, ਪਰਾਲੀ ਦੀਆਂ। ਤੇ ਇਧਰਲੇ ਪਾਸੇ ਮਗਰ ਨਿਊ ਹਾਲੈਂਡ ਦੱਬੀ ਫਿਰਦੇ ਹੈਗੇ। ਇਹਦੇ ਮਗਰ ਕੀ ਪਾਇਆ ਹੋਇਆਗਾ? ਇਹ ਆਹ ਕੀ ਆ ਭਾਈ, ਫੰਗ ਜੇ?
ਇਹ ਭਾਈ ਜਿਹੜੀ ਮਸ਼ੀਨ ਇਹਨਾਂ ਨੇ ਮਗਰ ਪਾਈ ਹੈ, ਇਹ ਨਾ ਜਿਹੜੀ ਆ ਪਰਾਲੀ ਹੈਗੀ, ਆਪਾਂ ਇਹਨੂੰ ਪਰਾਲੀ ਕਹਿ ਸਕਦੇ ਆ ਨਾ ਗੰਨੇ ਵਾਲੀ ਨੂੰ, ਇਹਨਾਂ ਦੇ ਛਿਲਕੇ ਆ ਜਿਹੜੇ ਗੰਨਿਆਂ ਦੇ, ਇਹਨੂੰ ਇੱਕ ਪਾਸੇ ਇਕੱਠਾ ਕਰਦਾ ਗਾ ਜੀ। ਤੇ ਫਿਰ ਨਹੀਂ ਤਾਂ ਮਸ਼ੀਨ ਖਾਲੀ ਲੰਘੀ ਜਾਂਦੀ ਆ ਕਹਿੰਦੇ, ਇਹ ਗੱਠਾਂ ਨਹੀਂ ਬਣਾਉਂਦੀ ਤੇ ਇਹ ਪਰਾਲੀ ਨੂੰ ਇਕੱਠੀ ਕਰਦੀ ਤੁਰੀ ਜਾਂਦੀ ਆ, ਪੱਤੇ ਪੁੱਤਿਆਂ ਨੂੰ ਸਾਰਿਆਂ ਨੂੰ ਇੱਕ ਪਾਸੇ ਇਕੱਠੀ ਕਰ ਦਿੰਦੀ ਆ ਤੇ ਫਿਰ ਉੱਤੋਂ ਦੀ ਜਿਹੜੀ ਆਹ ਮਸ਼ੀਨ ਲੰਘ ਜਾਂਦੀ ਹੈਗੀ। ਤੇ ਇਹ ਗੱਠ ਦਾ ਲੈਂਦੇ ਜੀ, ਇੱਕ ਗੱਠ ਦਾ 20 ਰੁਪਏ ਲੈਂਦੇ ਹੈਗੇ। ਊਂ ਕੋਈ ਏਕੜ ਦਾ ਕੋਈ ਹਿਸਾਬ ਨਹੀਂ, ਕਿੱਲੇ ਦਾ ਕੋਈ ਹਿਸਾਬ ਨਹੀਂਗਾ, ਨਾ ਕੋਈ ਘੰਟਿਆਂ ਦਾ ਹਿਸਾਬ ਹੈ। ਇੱਕ ਗੱਠ ਬਣਾਉਣ ਦਾ 20 ਰੁਪਏ ਲੈਂਦੇ ਆ ਭਾਈ। ਤੇ ਬਾਅਦ ਚ ਇਹ ਲੱਦ ਕੇ ਇਹਨਾਂ ਤੇ ਲੈ ਕੇ ਜਾਂਦੇ ਆ। ਆਹ ਖੜੇ maharashtra ਨੰਬਰ ਟਾਟਾ ਵਾਲਿਆਂ ਦਾ ਕੈਂਟਰ ਖੜਾ ਗਾ, ਇਹਦੇ ਤੇ ਲੱਦ ਕੇ ਲੈ ਜਾਂਦੇ ਹੈਗੇ। ਖਾਨਾ ਮਲਿਆਂ ਦੇ ਬੇਰ
ਮਲਿਆਂ ਦੇ ਬੇਰ ਕੀ ਖੱਟੇ ਬਹੁਤ ਆ,
ਖੱਟੇ ਹੈਗੇ
ਬਹੁਤ ਜ਼ਿਆਦਾ। ਮੈਂ ਮਲਾ ਬੇਰੀ ਨਹੀਂ ਸੀ, ਹੋਰ ਹੀ ਸੀ ਇਹ।
ਆਪਾਂ maharashtra ਦਾ ਹਨਾ ਵਾਹਵਾ ਕੁਛ, ਗੰਨੇ ਵੀ ਚੂਪ ਲਏ ਤੇ ਆਹ ਬੇਰ ਵੀ ਖਾ ਲਏ ਮਲੇ, ਹੋਰ ਕੀ ਸੀ, ਅਮਰੂਦ ਤੇ ਆਪਣਾ ਅਨਾਰ ਹੋ ਗਏ, ਛੱਲੀਆਂ ਰਹਿ ਗਈਆਂ।
ਅਮਰੂਦ ਖਾ ਲਏ ਤੇ ਅਨਾਰ ਚਲੀ।
ਮੱਕ ਵੀ ਬਹੁਤ ਹੁੰਦਾ ਇੱਧਰ।
ਤੇ ਖੱਟੀ ਅਮਲੀ ਵੀ ਆਪਾਂ ਪਿੱਛੇ ਖਾ ਕੇ ਦੇਖ ਲਈ, ਪਰ ਪੱਕੀ ਨਹੀਂ ਸੀ ਉਹ।
ਹਾਂ, ਇਮਲੀ ਵੀ ਕੱਚੀ ਸੀਗੀ, ਇਮਲੀ ਵੀ ਇੱਧਰ ਬਹੁਤ ਹੁੰਦੀ ਹੈਗੀ। ਜਿਹੜੀ ਵਿਆਹਾਂ ਦੇ ਵਿੱਚ ਉਹ ਜੀ ਪੈਕਟਾਂ ਜਿਹਾਂ ਦੇ ਵਿੱਚ ਹੁੰਦੀ ਹੈ ਨਾ, ਉਹ ਬੜੀ ਚੰਗੀ ਲੱਗਦੀ ਹੈ ਵਿਆਹਾਂ ਦੇ ਵਿੱਚ, ਤੇ ਉਹ ਚੰਗੇ ਵਿਆਹਾਂ ਦੇ ਵਿੱਚ ਹੁੰਦੀ ਹੈਗੀ ਤੇ ਉਹ ਇੱਧਰ ਹੁੰਦੀ ਹੈਗੀ। ਪੂਰੇ ਦਰਖਤ ਆ ਗਏ ਇੱਧਰ ਇਮਲੀ ਦੇ, ਬਹੁਤ ਕੁਛ ਹੁੰਦਾ ਜੀ maharashtra ਦੇ ਵਿੱਚ।
80 ਕਿ 90 ਰੁਪਏ ਕਹਿੰਦਾ ਕਿਲੋ ਵਿਕਦੀ ਆ ਉਹ।
ਉਹ ਤਾਂ ਊਂ ਉਹ ਇੱਥੋਂ ਵਿਕਦੀ ਆ, ਗਾਂਹ ਤਾਂ ਹੋਰ ਮਹਿੰਗੀ ਵਿਕਦੀ ਆ।
ਖਾਸੀ ਇੱਥੇ ਵਿਕਦੀ ਐ, ਹੋਰ ਮਹਿੰਗੀ ਐ। ਇੱਥੋਂ ਜਿਹੜੀ ਜਾਂਦੀ ਐ ਬੂਟੇ ਤੋਂ ਤੋੜ ਕੇ 80 ਤੋਂ 90 ਰੁਪਏ ਜਾਂਦੀ ਐ।
ਹਾਂ,
ਤੇ ਉਹ ਬੂਟੇ ਨਾਲ ਐਵੇਂ ਕਿ ਜਿਵੇਂ ਆਪਣੇ ਅਨਾਰਾਂ ਦੇ ਬਾਗ ਦੇਖੇ ਸੀ, ਐਵੇਂ ਇਮਲੀ ਦੇ ਬਾਗ ਆ ਇੱਥੇ।
ਇਸ ਪਿੰਡ ਦਾ ਨਾਂ ਹੈਗਾ ਜੀ ਖੰਡਾਲਾ। ਇੱਧਰ ਲਾ ਦਈਏ ਗੱਡੀ ਛਾਵੇਂ। ਦੁਪਹਿਰਾ ਜਮਾ ਸਿਖਰਾਂ ਤੇ ਹੋਇਆ ਪਿਆ ਜੀ। ਤੇ ਆਹ ਢਾਬੇ ਤੇ ਰੁਕੇ ਆ ਇੱਕ, ਇੱਥੇ ਵਧੀਆ ਛਾਂ ਗਈ, ਘਾਹ ਵਧੀਆ ਲੱਗਿਆ ਹੋਇਆ। 10 ਕੁ ਮਿੰਟ ਲੇਟ ਦਿਆਂਗੇ ਤੇ ਫੇਰ ਤੁਰਾਂਗੇ ਭਾਈ ਗਾਂਹ ਨੂੰ। ਸਫ਼ਰ ਤਾਂ ਚੱਲਦਾ ਹੀ ਰਹਿਣਾ ਗਾ ਜੀ। ਪਿੱਛੇ 1 ਕਿਲੋਮੀਟਰ ਤੇ ਪਿੰਡ ਸੀਗਾ ਜੀ ਚਚੋਲੀ, 1 ਕਿਲੋਮੀਟਰ ਪਿੱਛੇ ਪਿੰਡ ਰਹਿ ਗਿਆ। ਤੇ ਗਾਂਹ ਨੂੰ ਜੇ ਆਪਾਂ ਕੈਮਰਾ ਇੱਧਰ ਨੂੰ ਘੁਮਾਈਏ ਤੇ ਗਾਂਹ ਨੂੰ ਇੱਕ ਸ਼ਹਿਰ ਵੱਡਾ ਰਹਿ ਜਾਂਦਾ ਗਾ, ਜਿਹਦਾ ਨਾਮ ਹੈਗਾ Latur। maharashtra ਦਾ ਇਹ ਭਾਈ ਵੱਡਾ ਸ਼ਹਿਰ ਹੈਗਾ।
ਤੜਕੇ ਤੋਂ ਲੱਗਦੇ ਆ ਜੀ ਪੈਡਲ ਮਾਰਨ, ਦਿਨ ਚੜ੍ਹ ਜਾਂਦਾ ਤੇ ਭਾਈ ਦਿਨ ਛਿਪ ਜਾਂਦਾ ਗਾ। ਸੋਹਣੇ ਖੇਤ ਬੰਨੇ ਆਉਂਦੇ ਹੈਗੇ ਤੇ ਪਹਾੜ ਟਿੱਬੇ ਵੀ ਆਉਂਦੇ ਹੈਗੇ। ਦੇਖਦੇ ਆਲਾ ਦੁਆਲਾ ਆਪਾਂ ਗਾਂਹ ਨੂੰ ਵੱਧਦੇ ਤੁਰੇ ਜਾਂਦੇ ਹੈਗੇ। ਆਪਾਂ ਇਹ ਸਫ਼ਰ ਤੋਂ ਭਾਈ ਕਦੇ ਨਾ ਅੱਕੇ ਆਂ ਤੇ ਨਾ ਕਦੇ ਥੱਕੇ ਆਂਗੇ ਬਾਬੇ ਦੀ ਕਿਰਪਾ ਨਾਲ, ਕਿਉਂਕਿ ਆਪਾਂ ਨੂੰ ਪਤਾ ਗਾ ਜੀ, ਆਪਣੇ ਦਿਮਾਗ ਦੇ ਵਿੱਚ ਇੱਕ ਗੱਲ ਬੈਠੀ ਹੋਈ ਹੈਗੀ, ਆਪਾਂ ਭਾਈ ਕੀ ਕਰਨਾ ਗਾ, ਕਾਹਦੇ ਲਈ ਤੁਰੇ ਫਿਰਦੇ ਆਂ ਤੇ ਕੀ ਕਰਨਾ ਗਾ, ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਗਾ। ਇਸੇ ਕਰਕੇ ਹੀ ਆਪਾਂ ਇਹ ਸਫ਼ਰ ਤੋਂ ਕਦੇ ਨਾ ਅੱਕੇ ਆਂ ਤੇ ਨਾ ਹੀ ਕਦੇ ਥੱਕੇ ਆਂਗੇ। ਜੇ ਆਪਾਂ ਕਹੀਏ ਭਾਈ ਆਪਾਂ ਨੂੰ 7-8 ਮਹੀਨੇ ਹੋ ਗਏ ਨਾ ਤੁਰੇ ਫਿਰਦਿਆਂ ਨੂੰ, ਭਾਰਤ ਦੀ ਫਿਰਨੀ ਦੇ ਉੱਤੋਂ ਦੀ ਘੁੰਮ ਕੇ ਆਪਾਂ ਇੱਥੇ ਆ ਕੇ ਖੜ੍ਹ ਗਏ, ਤੇ ਮਹੀਨੇ ਨੂੰ, 15 ਦਿਨਾਂ ਨੂੰ, 20 ਦਿਨਾਂ ਨੂੰ, 2 ਮਹੀਨਿਆਂ ਨੂੰ ਆਪਾਂ ਪਿੰਡ ਵਗ ਜਾਂਗੇ ਤੇ ਗੋਡੇ ਕਢਾ ਕੇ ਭਾਈ ਤੁਸੀਂ ਕੀ ਖੱਟਿਆ, ਹਨਾ? ਦੇਖੋ ਜੀ, ਜੇ ਆਪਾਂ ਖੱਟਣ ਦੀ ਗੱਲ ਕਰੀਏ ਤਾਂ ਪਹਿਲਾਂ ਆਪਾਂ ਗਵਾਇਆ ਕੀ ਹੈ ਇਹ ਦੇਖ ਗਏ। ਆਪਣੀ ਜੇਬਾਂ ਦੇ ਵਿੱਚ ਹੈ ਕੀ ਸੀਗਾ ਜਦੋਂ ਆਪਾਂ ਘਰੋਂ ਤੁਰੇ ਸੀ? ਆਪਾਂ ਹੈ ਹੀ, ਆਪਾਂ ਦੀ ਗੱਲ ਨਹੀਂ ਕਰਦੇ, ਮੈਂ ਹੈ ਹੀ ਨੰਗ ਸੀਗਾ ਜੀ। ਪਹਿਲੀ ਗੱਲ ਤਾਂ ਜੀ ਆਪਣੀ ਬੋਲੀ ਪਿੰਡਾਂ ਵਾਲੀ ਸਿੱਧੀ ਸਾਦੀ ਇਦਾਂ ਦੀ ਹੈ, ਨੰਗ ਸੀਗਾ ਆ ਗੋਡੇ ਗਿੱਟੇ, ਹਨਾ, ਆਪਣੀ ਬੋਲੀ ਜੀ ਭਾਈ ਇਦਾਂ ਦੀ ਹੈਗੀ, ਠੀਕ ਆ ਜੀ, ਮਾਫ ਕਰਿਓ। ਤੇ ਵੀ ਆਪਣੇ ਕੋਲ ਹੈ ਕੀ ਸੀਗਾ ਜਿਹੜਾ ਆਪਾਂ ਗਵਾ ਕੇ ਆਏ ਆ? ਤੇ ਪਰ ਖੱਟਿਆ ਜੀ, ਇੰਨੀ ਦੁਨੀਆ ਦੇਖ ਲਈ ਹੈ ਨਾ ਭਾਰਤ, ਜਿਹੜਾ ਕਦੇ ਮੈਂ ਜੇ ਸਾਰੀ ਉਮਰ ਵੀ ਬੂਟ ਵੇਚੀ ਜਾਂਦਾ ਨਾ, ਉਹ ਇੱਕ ਦੁਕਾਨ ਦੇ ਅੰਦਰ ਬੰਦ, ਠੀਕ ਹੈ ਨਾ, ਉੱਥੇ ਬੂਟ ਵੇਚੀ ਜਾਂਦਾ, ਉਹ ਕਦੇ ਵੀ ਨਾ ਦੇਖ ਸਕਦਾ। ਤੇ ਹੁਣ ਤਖਤ ਸ੍ਰੀ ਹਜ਼ੂਰ ਸਾਹਿਬ, ਜਿਹੜੇ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ, ਜਿੱਥੇ ਆਪਾਂ ਭਾਈ ਕੱਲ੍ਹ ਨੂੰ ਪਹੁੰਚ ਜਾਵਾਂਗੇ, ਉਹਦੇ ਦਰਸ਼ਨ ਕਰਾਂਗੇ, ਉੱਥੇ ਵੀ ਸ਼ਾਇਦ ਕਦੇ ਨਾ ਜਾ ਸਕਦੇ, ਕਿਉਂਕਿ ਕੰਮ ਧੰਦੇ ਜ਼ਿੰਦਗੀ ਦੇ ਇਦਾਂ ਦੇ ਆ ਜਿਹੜਾ ਘਰੋਂ ਬਾਹਰ ਪੈਰ ਪੁੱਟਣ ਨੂੰ ਬੰਦੇ ਨੂੰ ਸਮੇਂ ਨਹੀਂ ਦਿੰਦੇ ਹੈਗੇ। ਤੇ ਹੁਣ ਆਪਾਂ ਜੀ ਘਰੇ ਜਾਵਾਂਗੇ 15 ਦਿਨਾਂ ਨੂੰ, ਹੋ ਸਕਦਾ 20 ਦਿਨਾਂ ਨੂੰ, ਜਦੋਂ ਵੀ ਵਗ ਜਾਈਏ। ਤੇ ਕੋਈ ਇਹ ਨਹੀਂ ਹੈਗਾ ਵੀ ਘਰੇ ਜਾ ਕੇ ਲੱਤ ਤੇ ਲੱਤ ਧਰ ਕੇ ਬੈਠ ਜਾਂਗੇ। ਬੜੇ ਕੰਮ ਆ ਜੀ, ਕੁਛ ਇਹਨਾਂ ਵੀਡੀਓ ਬਾਰੇ ਜੋ ਆਪਾਂ ਬਣਾਉਣੇ ਕਰਦੇ ਆਂਗੇ, ਕੁਛ ਇਹਨਾਂ ਬਾਰੇ ਸਿੱਖਣਾ, ਸੁਧਾਰ ਕਰਨਾ ਤੇ ਹੋਰ ਵੀ ਕੁਛ। ਆਪਣੇ ਮਗਰ ਨਾ ਆਹ ਬੈਗ ਟੰਗਿਆ ਹੋਇਆ, ਇਸ ਬੈਗ ਦੇ ਵਿੱਚ ਤਿੰਨ ਕਿਤਾਬਾਂ ਨੇ, ਇੱਕ ਪੜ੍ਹੀ ਹੋਈ ਆ ਜੀ ਤੇ ਦੋ ਹਜੇ ਪੜ੍ਹਨ ਵਾਲੀਆਂ। ਦੋ ਪਿੱਛੇ ਇੱਕ ਸ਼ਹਿਰ ਆਇਆ ਸੀਗਾ ਜੀ ਕੋਚੀ, ਆਪਣੇ ਕੇਰਲਾ ਦੇ ਵਿੱਚ, ਉੱਥੋਂ ਦੋ ਕਿਤਾਬਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਲੈ ਕੇ ਆਂਦੀਆਂ ਨੇ। ਸਮਾਂ ਨਹੀਂ ਮਿਲਦਾ ਜੀ ਪੜ੍ਹਨ ਦਾ, ਘਰੇ ਜਾ ਕੇ ਆਪਾਂ ਉਹਨਾਂ ਕਿਤਾਬਾਂ ਨੂੰ ਜ਼ਰੂਰ ਪੜ੍ਹਾਂਗੇ। ਤੇ ਮੇਰੀ ਮੁੱਕਦੀ ਮੁਕਾਉਂਦੀ ਭਾਈ ਗੱਲ ਇਹ ਹੈਗੀ ਵੀ ਕੰਮ ਜੋ ਵੀ ਕਰੋ, ਆਪਣਾ ਨਿਸ਼ਾਨਾ ਇੱਕ ਹੀ ਹੋਣਾ ਚਾਹੀਦਾ। ਦੋ ਪਾਸੇ ਤਿੰਨ ਪਾਸੇ ਲੱਤਾਂ ਨਹੀਂ ਫਸਾਉਣੀਆਂ ਚਾਹੀਦੀਆਂ। ਕਦੇ ਮੈਂ ਇੱਧਰ ਜਾਊਂਗਾ ਜੀ, ਕਦੇ ਇੱਧਰ ਜਾਊਂਗਾ, ਆਹ ਕੰਮ ਕਰੂੰ ਜਾਂ ਆਹ ਕਰੂੰਗਾ। ਇੱਕ ਪਾਸੇ ਹੀ ਕੰਮ ਕਰੋ, ਉਹਨੂੰ ਸਿਰੇ ਲਾ ਕੇ ਛੱਡੋ। ਬਾਕੀ ਭਾਈ ਬਾਬੇ ਤੇ ਛੱਡ ਦਿਓ। ਆਪਦੇ ਵੱਲੋਂ ਜਿਹੜੀ ਫੁੱਲ ਮਿਹਨਤ ਕਰੋ, ਜਿੰਨੀ ਵਾਹ ਲੱਗਦੀ ਆ ਲਾ ਦਿਓ। ਤੇ ਇਹ ਹੋ ਨਹੀਂ ਸਕਦਾ ਭਾਈ ਆਪਾਂ ਜਦੋਂ 100 ਚੋਂ 100 ਵਾਹ ਲਾ ਦਈਏ, ਹਨਾ, ਤਾਂ ਉਹ ਫਿਰ ਗੱਲ ਨਾ ਬਣੇ। ਇਹ ਹੋ ਹੀ ਨਹੀਂ ਸਕਦਾ। ਤੇ ਗੱਲ ਜ਼ਰੂਰ ਬਣੂਗੀ ਬਾਬੇ ਦੀ ਕਿਰਪਾ ਨਾਲ। ਪਾਣੀ ਦੀ ਘੁੱਟ ਪੀ ਲਈਏ ਜੀ। ਬੋਤਲ ਆਪਣੀ ਹੈ ਨਹੀਂ ਗੀ, ਆਪਣੀ ਬੋਤਲ ਨਾ ਹਰਪਾਲ ਕੋਲੇ ਹੁੰਦੀ ਹੈਗੀ। ਪਾਣੀ ਸਾਫ਼ ਹੀ ਹੈ।
ਇੱਧਰ ਤੁਹਾਨੂੰ ਛੇਤੀ ਛੇਤੀ ਨਾ ਜੀ ਕੋਈ ਕਾਰਖਾਨਾ ਨਹੀਂ ਮਿਲਣਾ, ਕੋਈ ਨਹੀਂ ਮਿਲਣਾ। ਤੇ ਜੇ ਮਿਲੂਗਾ ਤਾਂ ਆਹ ਭਾਈ ਲਿਖਿਆ ਗਾ ਸ਼ੂਗਰ ਮਿੱਲ, ਉਹ ਦੂਰ ਆ। 100 ਕਿਲੋਮੀਟਰ ਤੇ, 50 ਕਿਲੋਮੀਟਰ ਤੇ ਕੱਲੀਆਂ ਗੰਨਾ ਪੀੜਨ ਵਾਲੀਆਂ ਆਹੀ ਮਿੱਲਾਂ ਮਿਲਣਗੀਆਂ, ਕਾਰਖਾਨੇ ਮਿਲਣਗੇ ਕੱਲੇ। ਆਹ ਗੇਟ ਜਾਂਦਾ ਭਾਈ, ਉਸੇ ਮਿੱਲ ਨੂੰ ਹੀ ਜਾਂਦਾ ਇਹ। ਹੈਲੋ। ਝੁੱਗਾ ਜਿਹਾ ਪਾ ਲਈਏ ਜੀ। ਸਮਾਂ ਤਾਂ ਹਜੇ 6 ਹੀ ਵੱਜੇ ਹੈਗੇ, ਪਰ ਮੂੰਹ ਹਨੇਰਾ ਜਿਹਾ ਹੋ ਗਿਆ। ਅੱਜ ਆਪਣੇ ਸਾਥੀ ਨਾ ਦੋਨੇ ਅੱਗੇ ਆ ਗਏ, ਆਪਾਂ ਉੱਥੇ ਪਾਣੀ ਪੀਣ ਰੁਕ ਗਏ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਉਹ ਕਦੋਂ ਲੰਘ ਗਏ। ਨਾ ਹੀ ਆਪਾਂ ਫੋਨ ਕਰਿਆ, ਨਾ ਹੀ ਬੋਲ ਮਾਰਿਆ। ਮੈਂ ਕਿਹਾ ਚੱਲ ਮੋਸ਼ਨ ਜਿਹਾ ਬਣਿਆ ਹੋਇਆ ਵਧੀਆ, ਕਾਹਨੂੰ ਰੋਕਣੇ ਹੈਗੇ। ਤੇ ਹੁਣ ਉਹ ਵਾਹਵਾ ਗਾਂਹ ਲੰਘ ਗਏ। ਚੱਲ ਕੋਈ ਨਾ ਜੀ, ਰੁੜਦੇ ਰੁੜਦੇ ਆਪਾਂ ਵੀ ਹੌਲੀ ਹੌਲੀ ਵਗ ਜਾਂਗੇ। ਦੁਕਾਨ ਆ ਗਈ, ਚਾਹ ਪੀ ਲਈਏ ਘੁੱਟ। ਮਿਹਰਬਾਨੀ ਜੀ। ਆਪਾਂ ਜੀ ਇਸ ਵਕਤ Latur ਸ਼ਹਿਰ ਦੇ ਵਿੱਚ ਆਗੇ, ਜਿਹਦੀ ਭਾਈ ਆਪਾਂ ਪਿੱਛੇ ਗੱਲ ਕਰਦੇ ਆਉਂਦੇ ਸੀਗੇ ਵੀ ਗਾਹਾਂ ਕਿਹੜਾ ਵੱਡਾ ਸ਼ਹਿਰ ਆਊਗਾ, ਜਿਹੜਾ ਆਪਣਾ ਨੰਦੇੜ ਸਾਹਿਬ ਤੋਂ ਪਹਿਲਾਂ ਆਉਂਦਾ ਗਾ ਜੀ। ਸਾਈਕਲ ਭਾਈ ਆਪਣੇ ਇੱਧਰਲੇ ਪਾਸੇ ਖੜ੍ਹੇ ਆ ਤੇ ਇੱਧਰਲੇ ਪਾਸੇ ਆ ਜਿਹੜੀ ਤੁਸੀਂ ਇਮਾਰਤ ਦੇਖੀ ਜਾਂਦੇ ਹੋ, ਉਹ ਕਾਫੀ ਉੱਚੀ ਹੈਗੀ ਤੇ ਇਹਦੇ 'ਚ ਭਾਈ ਪੜ੍ਹਨ ਵਾਲੇ ਮੁੰਡੇ ਰਹਿੰਦੇ ਹੈਗੇ, ਇਹ ਹੋਸਟਲ ਹੈਗਾ। ਤੇ ਬਾਈ ਭਾਈ ਰਾਹ 'ਚ ਮਿਲੇ ਸੀਗੇ ਸੰਦੀਪ ਨੂੰ, ਇਹ ਪੜ੍ਹਨ ਵਾਲੇ ਮੁੰਡੇ ਸਕੂਟਰੀ ਤੇ ਸੀਗੇ ਭਾਈ, ਐਕਟਿਵਾ ਤੇ ਸੀਗੇ, ਤੇ ਕਹਿੰਦੇ ਭਾਈ ਇੱਥੇ ਸਾਡੇ ਕੋਲੇ ਜ਼ਰੂਰ ਆ ਕੇ ਜਾਇਓ। ਤੇ ਆਪਾਂ ਆਪਣੇ ਰਾਹ 'ਚ ਹੀ ਪੈਂਦਾ ਸੀਗਾ ਜੀ। ਆਜੋ ਹਰਪਾਲ, ਤੇ ਚੱਲਦੇ ਹਾਂ ਅੰਦਰ, ਨਾਲੇ ਇਹਨਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਭਾਈ। ਚੱਪਲਾਂ ਹੀ ਬਾਹਲੀਆਂ ਪਈਆਂ ਜੀ, ਲੱਗਦਾ ਖਾਸੇ ਹੀ ਭਰਾ ਰਹਿੰਦੇ ਆ ਇੱਥੇ। ਚੱਲਦੇ ਆ ਜੀ ਉੱਪਰ। ਗੱਲਬਾਤ ਹਜੇ ਕੋਈ ਭਰਾਵਾਂ ਨਾਲ ਕਰੀ ਨਹੀਂ ਹੈਗੀ ਜੀ, ਤੇ ਸਿੱਧਾ ਲਿਆ ਕੇ ਭਾਈ ਜਿੱਥੇ ਇਹਨਾਂ ਦੇ ਖਾਣ ਪੀਣ ਵਾਲੀ ਹੈ ਨਾ ਮੈਸ ਆ ਗਈ, ਜਿਹੜੀ ਰਸੋਈ ਆ, ਆਪਾਂ ਨੂੰ ਉੱਥੇ ਬਿਠਾਤਾ ਲਿਆ ਕੇ। ਤੇ ਅੱਜ ਦਾ ਖਾਣਾ ਦਾਣਾ ਭਾਈ ਆਪਣਾ ਆਹ ਹੈਗਾ, ਤੇ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਖਾਣਾ ਦਾਣਾ ਰੱਬ ਨੇ ਆਪਣੇ ਹਿੱਸੇ ਲਿਖਿਆ ਹੋਇਆ ਹੈਗਾ। ਬਾਅਦ 'ਚ ਹੀ ਕਰਦੇ ਹਾਂ ਹੁਣ ਬਾਈਆਂ ਨਾਲ ਗੱਲਾਂ ਬਾਤਾਂ ਭਾਈ, ਤੇ ਕੇਰਾਂ ਛਕ ਲਈਏ ਪ੍ਰਸ਼ਾਦਾ।
ये भैया।
ਖਾਣਾ ਦਾਣਾ ਭਾਈ ਆਪਾਂ ਛਕ ਲਿਆ ਬਾਈਆਂ ਕੋਲੋਂ ਤੇ ਹੁਣ ਦੋ ਚਾਰ ਗੱਲਾਂ ਬਾਤਾਂ ਕਰ ਲਈਏ। ਆਹ ਬਾਈਆਂ ਦਾ ਕਮਰਾ ਹੈਗਾ ਭਾਈ। नमस्ते भैया।
नमस्ते, नमस्ते।
क्या नाम है जी आपका?
मेरा नाम बालाजी कुसनुरे है।
बालाजी?
बालाजी कुसनुरे सर।
ते भैया, आपने हमको कहाँ पे देखा इसको?
मैं इनको रास्ते में देखा, औसे से आ रहे थे Latur तक, नज़दीक ही उनको देख लिया मैं। रास्ते में उनको देखा कि भाई साहब उनके अपना वो साइकिल थी ना, उनके साइकिल के पीछे पंजाब लिखा था। ये मैंने सोचा हमारे मेहमान है, मेहमान से बात करना है, हमारी इंडियन संस्कृति है, जो कोई मेहमान आता है उनकी खातिरदारी करना हमारी संस्कृति है। मैंने उनसे बात किया कि भाई, आप कहाँ से हो? तो उन्होंने बता दिया कि हम बठिंडा पंजाब से हैं। हम सब पिछले 7.5 महीने से पूरा भारत भ्रमण कर रहे हैं, पूरा भारत देश का कल्चर देख रहे हैं। तो हमने हमको उनसे बात किया, उनसे बात करके हमें बहुत अच्छा लगा। और रास्ते में हमको उनको खाने के लिए बात किया तो वो पहले वो ना बोल रहे थे, लेकिन हमने बोल दिया, भैया, हिचकिचाहट मत करो, आपकी सेवा करने का हमें एक मौका दे दो। इसकी वजह से वो मान गए। फिर हम उनको बता दिया, हमारा लोकेशन भेज दिया और खाने के लिए आ गए। हमें बहुत अच्छा लगा आपकी सेवा करने का। सेवा परमो धर्म है, जो भारत का जो कल्चर है, सेवा परमो धर्म है। जो आपकी सेवा करके हमें बहुत अच्छा लगा, हम खुशनसीब है।
बहुत धन्यवाद भाई, आपने हमको खाना खिलाया।
नहीं, नहीं, ऐसा बात खाना नहीं जी, ऐसा बात मत बोलो।
नहीं, नहीं। यहाँ पे भैया आप क्या करते हो जी?
मैं यहाँ असिस्टेंट प्रोफेसर हूँ।
अच्छा। तो
और एमपीएससी की तैयारी भी करता हूँ यहाँ।
और भी कितने जने रहते हैं यहाँ पे हॉस्टल में?
यह हॉस्टल है हमारा अजिंक्य बॉयज़ हॉस्टल जो है, यहाँ पे कम से कम 40-45 लोग रहते हैं, बच्चे हैं जो नीट की तैयारी, इंजीनियरिंग की तैयारी करते हैं।
अच्छा।
ये मेरे दोस्त का है। हाँ, मेरे दोस्त का, मेरा बहुत अच्छा दोस्त है।
ठीक
हाँ, आज जो कुछ भी हूँ मैं उसकी तरफ से हूँ। ये मेरा बहुत अच्छा दोस्त है।
जो आपने खाना खिलाया जी, वो यहाँ पे कौन, आप खुद बनाते हो?
हाँ। नहीं, हमारे दो सिस्टर आती है बाहर से।
अच्छा।
हाँ, काम करने के लिए।
काम करने।
हाँ, हाँ, वो सिस्टर आते हैं।
तो सारे जो पढ़ने वाले हैं, उनके लिए तैयार सारे यहाँ ही रहते हैं?
हाँ, उनके लिए बनाते हैं वो, हाँ। यही रहते हैं।
पढ़ते हैं यहाँ?
हाँ, पढ़ते हैं।
आप जहाँ से हो या आसपास कोई भाई गांव है? आप यहीं से हो या कोई गांव से हो?
हाँ, मैं गाँव है मेरा, नज़दीकी गाँव है मेरा यहाँ से। मुझे मेरा बचपन जो गया है और मेरा जो जन्मभूमि है, वो मेरे गाँव का नाम है हनुमंत जवलगा।
अच्छा।
हाँ, वो मुझे बजरंग बली का वो देवस्थान है, वहीं से। बहुत अच्छा गाँव है। मेरे माँ बाप ने जो सिखाया है, यही मेरी कर्मभूमि है, यही मेरी है। इसीलिए जिसमें आपको जो संस्कार दिए है, ये मैं थोड़ा सा मैं आपसे बांट रहा हूँ।
बहुत मेहरबानी भाई, बहुत।
Thank you so much. आपसे
अच्छा लगा हमें आपसे यहाँ अच्छा लगा।
आपसे मिलके ही बहुत मुझे अच्छा लगा। Thank you so much.
Thank you, thank you.
ऐसे ही मिलते रहेंगे, आ जाओ।
हाँ जी, हाँ जी। आपको नंबर दे दिया।
हाँ, जरूर।
जब भी पंजाब आना तो हमारे को याद जरूर करना। यहाँ से पंजाब का दिमाग में ख्याल आए तो हमें कांटेक्ट जरूर करना, पंजाब आपको सारा घुमाएंगे।
जरूर, जरूर। जरूर सर।
हाँ जी।
लाइफ में ज़रूर एक बार हमको आपसे मिल के अमृतसर, बठिंडा ज़रूर आएंगे हम, राजस्थान, आप जो ज़रूर, ज़रूर।
जरूर आना।
Thank you so much.
ठीक है भाई।
ठीक है।
ਹੁਣ ਆਪਾਂ ਜੀ ਕੋਈ ਰਹਿਣ ਵਾਸਤੇ ਭਾਈ ਥਾਂ ਲੱਭਣੀ ਹੈਗੀ। ਇਹ ਸ਼ਹਿਰ ਲੰਘ ਕੇ ਨਾ 5-4 ਕਿਲੋਮੀਟਰ ਤੇ ਇੱਕ ਪੰਜਾਬੀ ਢਾਬਾ ਗਾ, ਜਿਹੜਾ ਕਿ ਗੂਗਲ ਮੈਪ ਦੱਸੀ ਜਾਂਦਾ ਗਾ। ਦੇਖਦੇ ਆ ਭਾਈ, ਉੱਥੇ ਰੁਕ ਜਾਂਗੇ ਤੇ ਨਹੀਂ ਕੋਈ ਆਪਣਾ ਪੈਟਰੋਲ ਪੰਪ ਆਇਆ ਤਾਂ ਉੱਥੇ ਰਾਤ ਕੱਟ ਲਾਂਗੇ। ਬਾਈਆਂ ਨੇ ਕਿਹਾ ਸੀ ਭਾਈ ਇੱਥੇ ਰਹਿ ਪੋ, ਪਰ ਜੀ ਤੁਹਾਨੂੰ ਪਤਾ ਹੀ ਆ ਨਾ, ਹੋਸਟਲ ਦੇ ਵਿੱਚ ਕਮਰੇ ਉਦਾਂ ਦੇ ਹੁੰਦੇ ਆ ਕਿ ਇੱਕ ਜਾਣੇ ਵੀ ਭਾਈ ਜ਼ਿਆਦਾ ਹੁੰਦੇ ਆ ਮੁੰਡੇ ਖੁੰਡੇ, ਤੇ ਲੋਟ ਨਹੀਂ ਆਉਂਦਾ ਹਨਾ ਕੰਮ ਆ। ਤੇ ਆਪਾਂ ਨੂੰ ਭਾਈ ਖਾਣਾ ਦਾਣਾ ਜਿਹੜਾ ਖਵਾਤਾ, ਇੰਨਾ ਹੀ ਬਹੁਤ ਆ। ਬਹੁਤ ਵਧੀਆ ਭਾਈ ਖਾਣ ਪੀਣ ਸੀਗਾ। ਪੰਜਾਬੀ ਢਾਬੇ ਤੱਕ ਨਹੀਂ ਪਹੁੰਚੇ ਹੈਗੇ ਭਾਈ, ਪਹਿਲਾਂ ਉਹ ਪੈਟਰੋਲ ਪੰਪ ਆ ਗਿਆ। ਥਾਂ ਵੀ ਬੜਾ ਖੁੱਲਾ ਡੁੱਲਾ ਗਾ ਤੇ ਬਾਈਆਂ ਨੇ ਪਹਿਲੇ ਸੱਟੇ ਜਿਹੜੀ ਹਾਂ ਕਰਤੀ ਆ, ਕਹਿੰਦੇ ਭਾਈ ਲਾ ਲਓ ਆਪਦਾ ਤੰਬੂ ਜਿੱਥੇ ਜੇ ਤੁਹਾਨੂੰ ਲੋਟ ਲੱਗਦਾਗਾ। ਤੇ ਆਪਣਾ ਪੂਰਾ 100 ਕਿਲੋਮੀਟਰ ਹੈਗਾ ਕਿ 99?
99 ਕਿਲੋਮੀਟਰ ਰਹਿ ਗਿਆ ਗੁਰੂ ਘਰ ਦਾ ਦਰਬਾਰ। ਜਲਦੀ ਪਹੁੰਚ ਜਾਂਗੇ ਤੜਕੇ ਆਪਾਂ ਟਾਈਮ ਨਾਲ ਹੀ, ਵਾਹਿਗੁਰੂ ਦੀਆਂ ਕਿਰਪਾ ਨਾਲ।
ਲੈ। ਗੁਰਦੁਆਰਾ ਸ਼੍ਰੀ ਹਜੂਰ ਸਾਹਿਬ ਜੀ 99 ਕਿਲੋਮੀਟਰ ਆਪਣਾ ਰਹਿ ਗਿਆ ਪੂਰਾ।
ਤੇ ਠੰਡੇ ਠੰਡੇ ਹਵਾ ਦੇ ਬੁੱਲੇ ਆ ਰਹੇ ਆ।
ਇਸ ਵੇਲੇ ਠੰਡ ਹੋ ਜਾਂਦੀ ਹੈ। ਹਰਪਾਲ ਨੇ ਉਹ ਕੋਟ ਜੀ ਤੜਕੇ ਦਾ ਪਾਇਆ ਹੋਇਆ ਹੈਗਾ।
ਉੱਤੋਂ ਦੀ ਉਹਨੇ ਆ ਜਗਨ ਪਾਇਆ ਪਰ ਤੜਕੇ ਤਾਂ ਲਾਇਆ ਨਹੀਂਗਾ। ਹੁਣ ਵੀ ਕਹਿੰਦਾ ਥੋੜੀ ਥੋੜੀ ਠੰਡ ਠੰਡ ਜੀ ਲੱਗ ਰਹੀ ਹੈ।
ਜਮਾ ਨਹੀਂ ਲਾਇਆ। ਲੱਗਦੀ ਹੈ ਠੰਡ?
ਲੱਗ ਤਾਂ ਆਪਾਂ ਨੂੰ ਵੀ ਰਹੀ। ਜਦੋਂ ਦਾ ਸਾਈਕਲ ਖੜਾਇਆ ਉਹ ਤੋਂ ਬਾਅਦ 'ਚ ਠੰਡ ਲੱਗਣ ਲੱਗੀ ਹੈ, ਪਹਿਲਾਂ ਨਹੀਂ ਲੱਗਦੀ ਸੀ।
ਹਾਂ,
ਇਹਦੇ ਨਾਲ ਤਾਂ ਕੀ ਹੈ, ਇਹ ਕਿਹੜਾ ਉਹ ਆ।
ਲਵਾਂਗੇ।
ਦੁਪਹਿਰੇ ਤਾਂ ਉਹੀ ਹੈਗਾ, ਦੁਪਹਿਰੇ ਤਾਂ।
ਉਹ ਯਾਰ ਦੁਪਹਿਰੇ ਵੀ ਨਹੀਂ ਇਹਦੇ ਵਿੱਚ ਗਰਮੀ ਲੱਗਦੀ ਜੀ।
ਕਿਉਂ?
ਤੂੰ ਕੱਲ੍ਹ ਨੂੰ ਪਾ ਕੇ ਦੇਖ ਲਿਓ।
ਕੂਲ ਕੂਲ ਆ, ਅਸੀਂ ਤਾਂ ਲੈ ਧੁੱਪੇ ਹੁਣ ਸਾਡੇ ਕੀ ਲੋੜ ਹੈਗਾ।
ਕੱਲ੍ਹ ਨੂੰ ਪਾ ਕੇ ਦੇਖ ਲਿਓ। ਉਹ ਭਰਾਵਾ, ਜਦੋਂ ਇਹਦੇ ਨਾਲ ਪਸੀਨਾ ਆਉਂਦਾ ਨਾ ਅੰਦਰ, ਜਦੋਂ ਹਵਾ ਵਿੱਚ ਠੰਡੀ ਠੰਡੀ ਲੱਗਦੀ ਆ ਅੰਦਰੋਂ।
ਹਾਂ, ਫਿਰ ਕੂਲ ਕੂਲ ਹੋ ਜਾਂਦਾ। ਹਾਂ, ਫੇਰ ਕੂਲ ਕੂਲ ਹੋ ਜਾਂਦਾ ਭਾਈ, ਇਹ ਮਹਿੰਗਾ ਗਾ।
ਆ ਜਾਓ ਹੁਣ, ਟੂਰ ਖਤਮ ਕਰਾਵਾਂ।
ਤੰਬੂ ਭਾਈ ਆਪਣਾ ਲੱਗ ਗਿਆ ਪੈਟਰੋਲ ਪੰਪ ਤੇ। ਤੇ ਅੱਜ ਆਹ ਕੱਪੜਾ ਜਿਹਾ, ਊਂ ਤਾਂ ਵੈਸੇ ਆਪਾਂ ਆਹ ਉਤਲਾ ਕੱਪੜਾ ਜਿਹਾ ਪਾਉਂਦੇ ਨਹੀਂ ਹੁੰਦੇ, ਤੇ ਵੀ ਹਵਾ ਹੁਵਾ ਜੀ ਲੱਗਦੀ ਰਹੇ, ਕਿਉਂਕਿ ਆ ਜਾਲੀਆਂ ਜੀਆਂ ਹੁੰਦੀਆਂ ਜੀ ਭਾਈ। ਤੇ ਹੁਣ ਇੱਧਰ ਠੰਡ ਥੋੜੀ ਜਿਹੀ ਜ਼ਿਆਦਾ ਹੋ ਗਈ, ਹਵਾ ਥੋੜੀ ਜਿਹੀ ਜ਼ਿਆਦਾ ਠੰਡੀ ਚੱਲਦੀ ਹੈ, ਇਸ ਕਰਕੇ ਆ ਕੱਪੜਾ ਜਿਹਾ ਇੱਕ ਹੋਰ ਇਹਦੇ ਉੱਤੇ ਚੜਾਤਾ ਵੀ ਠੰਡੀ ਹਵਾ ਨਾ ਲੱਗੇ। ਜੇ ਗਰਮੀ ਲੱਗਣ ਲੱਗੀ ਤਾਂ ਆਪਾਂ ਲਾ ਦਾਂਗੇ। ਤੇ ਆਹ ਆਪਣੇ ਮੈਟ ਆ ਭਾਈ, ਤੁਹਾਨੂੰ ਪਤਾ ਹੀ ਆ ਹਨਾ, ਜਿਹੜੇ ਆਪਾਂ ਇਹਦੇ ਵਿੱਚ ਵਿਛਾਉਣੇ ਹੁੰਦੇ ਆ। ਤੇ ਆਹ ਆਪਣੇ ਉੱਤੇ ਲੈਣ ਵਾਲੇ ਹੈਗੇ, ਸਲੀਪਿੰਗ ਬੈਗ ਆਗੇ। ਇਹ ਠੀਕ ਆ ਜੀ, ਤਿੰਨ ਜਾਣੇ ਆਪਾਂ ਇਹਦੇ 'ਚ ਵੜ ਜਾਂਦੇ ਹੁੰਦੇ ਆ। ਵੈਸੇ ਤਾਂ ਮੈਂ ਤਾਂ ਜ਼ਿਆਦਾਤਰ ਬਾਹਰ ਹੀ ਰਹਿੰਦਾ ਹੁੰਦਾ ਹੈਗਾ, ਤੇ ਰਾਤ ਨੂੰ 1-1:30 ਵਜੇ ਮੈਂ ਵੀ ਵਿੱਚ ਹੀ ਘੁਸ ਜਾਂਦਾ ਗਾ। ਪਤਲੇ ਪਤਲੇ ਜਿਹੇ ਹੈਗੇ ਆ ਜੀ, ਤੇ ਤਿੰਨੇ ਦੇ ਵਿੱਚ ਹੀ ਵੜ ਕੇ ਸੌਂ ਜਾਂਦੇ ਆ ਭਾਈ।
ਤੇ ਐਸੇ ਨਾਲ ਹੀ ਭਾਈ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੀ ਦਾ ਜਨਮ ਦਿਨ ਹੈਗਾ, ਨਾਮ ਹੈਗਾ ਜੀ ਰਾਬੀਆ ਸ਼ਰਮਾ ਭਾਈ। ਤੇ ਬਹੁਤ ਬਹੁਤ ਜਨਮ ਦਿਨ ਦੀਆਂ ਭਾਈ ਬੱਚੀ ਨੂੰ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਭਾਈ ਬੱਚੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਇੱਕ ਨਵੇਂ ਸਫ਼ਰ ਦੇ ਨਾਲ। ਤੇ ਕੱਲ੍ਹ ਨੂੰ ਭਾਈ ਆਪਾਂ ਪਹੁੰਚ ਜਾਂਗੇ ਜਿਹੜਾ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ। ਮਿਲਦੇ ਹਾਂ ਜੀ ਫਿਰ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਸਤਿ ਸ੍ਰੀ ਅਕਾਲ ਭਾਈ।